ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਾਮਦੇਵ। ਅੱਜ ਅਸੀਂ ਬਾਬਾ ਬੁੱਧ ਸਿੰਘ ਜੀ, ਇੱਕ ਅਜਿਹੀ ਧਾਰਮਿਕ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਵਾ ਰਹੇ ਹਾਂ, ਜਿਹੜੇ ਕਿ ਆਪਣੀ ਰਿਟਾਇਰਮੈਂਟ ਤੋਂ ਬਾਅਦ ਵੀ ਸਮਾਜਿਕ ਅਤੇ ਖਾਸ ਕਰਕੇ ਧਾਰਮਿਕ ਸਮਾਗਮਾਂ ਦੇ ਵਿੱਚ ਅਤੇ ਧਾਰਮਿਕ ਪ੍ਰੋਗਰਾਮਾਂ ਦੇ ਨਾਲ ਜੁੜ ਕੇ, ਨਗਰ ਕੀਰਤਨਾਂ ਦੇ ਵਿੱਚ ਜੁੜ ਕੇ, ਧਾਰਮਿਕ ਯਾਤਰਾਵਾਂ ਕਰਵਾ ਕੇ ਅਤੇ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਦੇ ਪਵਿੱਤਰ ਦਿਹਾੜੇ ਨੇ ਉਹਨਾਂ ਨੂੰ ਮਨਾਉਂਦਿਆਂ ਹੋਇਆਂ ਤੇ ਨਗਰ ਕੀਰਤਨਾਂ ਦੇ ਵਿੱਚ ਜਾ ਕੇ ਹਾਜ਼ਰੀ ਭਰਦਿਆਂ ਹੋਇਆਂ ਤੇ ਸੰਗਤ ਨੂੰ ਗੁਰੂ ਦੇ ਲੜ ਲਾ ਰਹੇ ਨੇ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਰਿਟਾਇਰਮੈਂਟ ਤੋਂ ਬਾਅਦ ਬਾਬਾ ਜੀ ਆਪਣੇ ਘਰ ਦੇ ਕੰਮਾਂ ਦੇ ਨਾਲ ਨਾਲ ਸਮਾਜ ਦੇ ਕੰਮਾਂ ਦੇ ਵਿੱਚ ਵੀ ਅਤੇ ਸਿੱਖ ਧਰਮ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਆ ਜਿਹੜਾ ਉਹ ਅਹਿਮ ਪਾ ਰਹੇ ਨੇ। ਅੱਜ ਗੱਲਬਾਤ ਕਰਦੇ ਹਾਂ ਬਾਬਾ ਬੁੱਧ ਸਿੰਘ ਜੀ ਦੇ ਨਾਲ। ਬਾਬਾ ਬੁੱਧ ਸਿੰਘ ਜੀ, ਤੁਹਾਡਾ ਦੇਸ਼ ਦੁਨੀਆ ਚੈਨਲ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਹਾਰਦਿਕ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਦੇਸ਼ ਦੁਨੀਆ ਚੈਨਲ ਦਾ, ਜਿਨ੍ਹਾਂ ਨੇ ਆਪਣਾ ਸਮਾਂ ਕੀਮਤੀ ਕੱਢ ਕੇ ਇੱਧਰ ਦਾਸ ਨਾਲ ਵਿਚਾਰ ਵਟਾਂਦਰਾ ਸਾਂਝਾ ਕੀਤਾ। ਮੈਂ ਬਹੁਤ ਦਿਲੋਂ ਧੰਨਵਾਦ ਕਰਦਾ।
ਬਾਬਾ ਜੀ, ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਬਤੌਰ ਬਿਜਲੀ ਡਿਪਾਰਟਮੈਂਟ ਦੇ ਵਿੱਚ ਵੀ ਕੰਮ ਕਰਦਿਆਂ ਦੇਖਿਆ ਤੇ ਤੁਸੀਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਗਏ ਹੋ, ਤੇ ਇਹ ਜਿਹੜਾ ਤੁਹਾਡਾ ਸ਼ੁਰੂਆਤ ਹੈ ਪਹਿਲਾਂ ਤਾਂ ਵੀ ਇਹ ਕਿਸ ਤਰ੍ਹਾਂ ਸਟਾਰਟ ਹੋਈ ਹੈ, ਵੀ ਤੁਸੀਂ ਕਿਸ ਤਰ੍ਹਾਂ ਇੱਧਰ ਵਿਭਾਗ ਦੇ ਵਿੱਚ ਬਿਜਲੀ ਦੇ ਵਿੱਚ ਜਿਹੜਾ ਹੈਗਾ ਆਪਣਾ ਕੰਮ ਕਰਨ ਲੱਗੇ?
ਬਿਜਲੀ ਬੋਰਡ ਦੇ ਵਿੱਚ ਮੈਂ ਆਪਣੀ ਡਿਊਟੀ ਦੌਰਾਨ ਜਥੇਬੰਦੀਆਂ ਦੇ ਵਿੱਚ ਵਿਚਰ ਕੇ ਪਹਿਲ ਦੇ ਕੇ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੀ ਗੱਲ ਸ਼ੁਰੂ ਕੀਤੀ ਕਿ ਇਹਨਾਂ ਲੋਕਾਂ ਦੇ ਨਾਲ ਸਾਂਝ ਪਾ ਕੇ ਜਥੇ ਜਥੇਬੰਦੀਆਂ ਨੂੰ ਮਜ਼ਬੂਤ ਕੀਤਾ ਜਾਵੇ, ਤਾਂ ਕਿ ਕਿਰਤੀ ਲੋਕਾਂ ਦੇ ਨਾਲ ਜੋਟੀ ਪਾ ਕੇ, ਕਿਉਂਕਿ ਗੁਰੂ ਸਾਹਿਬ ਦਾ ਸੰਦੇਸ਼ ਹੈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਸੀਂ ਉਸ ਸੰਦੇਸ਼ ਨੂੰ ਲੈ ਕੇ ਇਸ ਪਾਸੇ ਨੂੰ ਤੁਰੇ।
ਰਿਟਾਇਰਮੈਂਟ ਤੋਂ ਬਾਅਦ ਬਾਬਾ ਜੀ ਆਮ ਲੋਕ ਦੇਖਿਆ ਵੀ ਘਰੇ ਬੈਠ ਜਾਂਦੇ ਨੇ, ਪਰ ਤੁਸੀਂ ਫੇਰ ਵੀ ਸਮਾਜ ਦੇ ਕੰਮਾਂ ਵਿੱਚ, ਧਾਰਮਿਕ ਕੰਮਾਂ ਦੇ ਵਿੱਚ ਅੱਗੇ ਹੋ, ਜਿਹੜਾ ਅੱਗੇ ਹੋ ਕੇ ਕੰਮ ਕਰਦੇ ਹੋ। ਇਹ ਤੁਹਾਨੂੰ ਮਤਲਬ ਕੋਈ ਤੁਹਾਡੇ ਪਰਿਵਾਰ ਦੇ ਵਿੱਚੋਂ ਇਹ ਤੁਹਾਡਾ ਗੁਣ ਆਇਆ ਜਾਂ ਮਤਲਬ ਤੁਸੀਂ ਗੁਰਬਾਣੀ ਦੇ ਨਾਲ ਇੰਨਾ ਜੁੜੇ ਹੋਏ ਹੋ, ਕਿਸ ਤਰ੍ਹਾਂ ਇਹ ਤੁਹਾਨੂੰ ਜਿਹੜੀ ਹੈਗੀ ਆ ਇਹ ਸੇਧ ਮਿਲ ਰਹੀ ਹੈ ਇਸ ਤਰ੍ਹਾਂ ਦੇ ਕੰਮਾਂ ਕਾਰਾਂ ਦੇ ਵਿੱਚ?
ਦੇਖੋ ਜੀ, ਇਹ ਤਾਂ ਸਾਰੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਪਰਿਵਾਰ ਦੇ ਵਿੱਚ ਤਾਂ ਮੈਨੂੰ ਕੋਈ ਜੀਵਨ ਦੇ ਵਿੱਚ ਸਾਡੇ ਸ਼ੁਰੂਆਤ, ਕਿਉਂਕਿ ਸਾਰੇ ਪਰਿਵਾਰ ਦੇ ਅਨਪੜ੍ਹ ਸੀਗੇ ਅਤੇ ਨਾ ਹੀ ਕੋਈ ਉਹਨਾਂ ਵੱਲੋਂ ਮੈਨੂੰ ਜੀਵਨ ਦੇ ਵਿੱਚੋਂ ਸੇਧ ਮਿਲੀ ਹੈ। ਸਾਡੇ ਬਜ਼ੁਰਗ ਜ਼ਰੂਰ ਸੀਗੇ ਇਸ ਲਾਈਨ ਦੇ ਵਿੱਚ ਜੁੜੇ ਹੋਏ, ਪਰ ਇੰਨਾ ਨਹੀਂ ਸੀ ਗਿਆਨ, ਕਿਉਂਕਿ ਅਨਪੜ੍ਹ ਹੋਣ ਦੇ ਕਾਰਨ ਉਹ ਇੰਨਾ ਕੰਮ ਨਹੀਂ ਕਰ ਸਕੇ। ਅਤੇ ਦਸਰੇ 'ਤੇ ਗੁਰੂ ਸਾਹਿਬ ਦੀ ਉਹ ਕਿਰਪਾ ਹੋਈ ਹੈ ਸਾਰੀ ਕਿ ਉਹਨਾਂ ਨੇ ਰਹਿਮਤ ਕਰਕੇ, ਤਰਸ ਕਰਕੇ ਦਾਸ ਨੂੰ ਇਹ ਸੇਵਾ ਸੰਭਾਲੀ ਹੈ।
ਬਾਬਾ ਜੀ, ਕੋਈ ਇਸ ਪਤਾ ਲੱਗਿਆ ਵੀ ਕੋਈ ਯੋਗ ਉਪਰਾਲਾ ਕੀਤਾ ਜਾ ਰਿਹਾ ਕਿ ਤੁਸੀਂ ਜਿਹੜੀ ਯਾਤਰਾ ਜਿਹੜੀ ਉਹ ਲੈ ਕੇ ਜਾ ਰਹੇ ਹੋ, ਇਹ ਕਦੋਂ ਯਾਤਰਾ ਲੈ ਕੇ ਜਾ ਰਹੇ ਹੋ ਤੇ ਕਿੱਥੇ ਨੂੰ ਯਾਤਰਾ ਜਿਹੜੀ ਹੈਗੀ ਆ ਲੈ ਕੇ ਜਾ ਲੈ ਕੇ ਜਾ ਰਹੇ ਜਾ ਰਹੀ ਹੈ ਤੁਹਾਡੀ ਇਹ?
ਇਹ ਅਸੀਂ ਜੀ ਤਕਰੀਬਨ ਦੋ ਹਜ਼ਾਰ ਦਸ ਤੋਂ ਸ਼ੁਰੂ ਕੀਤੀ ਸੀ ਅਤੇ ਅੱਜ ਤੱਕ ਨਿਰੰਤਰ ਪੰਦਰਾਂ ਕੁ ਸਾਲ ਹੋ ਗਏ ਸਾਨੂੰ ਯਾਤਰਾ 'ਤੇ ਜਾਂਦਿਆਂ ਨੂੰ, ਕਿਉਂਕਿ ਅਸੀਂ ਹਜੂਰ ਸਾਹਿਬ ਟ੍ਰੇਨ ਦੇ ਰਾਹੀਂ ਪਹਿਲਾਂ ਚਾਰ ਮਹੀਨੇ ਪਹਿ ਬੁਕਿੰਗ ਹੁੰਦੀ ਸੀ, ਹੁਣ ਦੋ ਮਹੀਨੇ ਹੋਈ ਹੈ ਇਸ ਵਾਰੀ, ਅਤੇ ਟ੍ਰੇਨ ਦੇ ਵਿੱਚ ਹੀ ਸਾਰੀ ਸੰਗਤ ਨੂੰ ਲੈ ਕੇ ਜਾਂਦੇ ਸੀ। ਇਸ ਵਾਰੀ ਅਸੀਂ ਬੱਤੀ ਕੁ ਜਾਣੇ ਜਾ ਰਹੇ ਹਾਂ, ਕਿਉਂਕਿ ਪਿੰਡ ਤੋਂ ਦੋ ਬੱਸਾਂ ਵੀ ਆਪਣੇ ਗੁਰਦੁਆਰਾ ਦਮਦਮਾ ਸਾਹਿਬ ਜੀ ਤੋਂ ਕੈਨੇਡਾ ਨਿਵਾਸੀ ਸਰਦਾਰ ਹਰਵੀਰ ਸਿੰਘ ਜੀ ਤੂਰ ਹਰ ਹਰਵੀਰ ਸਿੰਘ ਜੀ ਰਣਦੇ ਰਹੋ, ਉਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ, ਫਰੀ ਸੇਵਾ। ਉਹ ਹਜੂਰ ਸਾਹਿਬ ਨੂੰ ਲੈ ਕੇ ਚੱਲੇ ਨੇ ਅਤੇ ਕੁਝ ਸੰਗਤਾਂ ਉਹਨਾਂ ਦੇ ਨਾਲ ਜਾਣਗੀਆਂ ਅਤੇ ਬਾਕੀ ਸਾਡੇ ਨਾਲ ਜਾਣਗੀਆਂ।
ਵੱਡਾ ਯੋਗ ਉਪਰਾਲਾ ਕੀਤਾ ਜਾ ਰਿਹਾ ਬਾਬਾ ਜੀ ਕਿ ਤੁਸੀਂ ਤਾਂ ਹਰ ਸਾਲ ਦੀ ਤਰ੍ਹਾਂ ਮਤਲਬ ਟ੍ਰੇਨਾਂ ਰਾਹੀਂ ਜਾਓਗੇ ਤੇ ਉੱਧਰੋਂ ਬਾਬਾ ਸਾਹਿਬ ਸਿੰਘ ਗੁਰਦੁਆਰਾ ਸਾਹਿਬ ਵੱਲੋਂ ਵੀ ਜਿਹੜੀਆਂ ਦੋ ਬੱਸਾਂ ਨੇ ਮਹਾਰਾਸ਼ਟਰ ਹਜੂਰ ਸਾਹਿਬ ਦੀ ਯਾਤਰਾ ਲਈ ਜਾ ਰਹੀਆਂ ਨੇ। ਬਾਬਾ ਜੀ, ਇਹ ਜ਼ਰੂਰ ਚਾਨਣਾ ਪਾਓ ਕਿ ਉੱਥੇ ਹਜੂਰ ਸਾਹਿਬ ਦੇ ਦਰਸ਼ਨਾਂ ਤੋਂ ਇਲਾਵਾ ਤੁਸੀਂ ਹੋਰ ਕਿਹੜੇ ਕਿਹੜੇ ਧਾਰਮਿਕ ਸਥਾਨਾਂ ਦੀ ਯਾਤਰਾ ਦੇ ਉੱਤੇ ਵੀ ਮਤਲਬ ਜਿਹੜਾ ਹੈਗਾ ਆਪਣਾ ਪੜਾਅ ਤੇ ਨਤਮਸਤਕ ਹੋਵੋਗੇ?
ਅਸੀਂ ਪਹਿਲਾਂ ਤਾਂ ਹਜੂਰ ਸਾਹਿਬ ਪਹੁੰਚਾਂਗੇ, ਨੰਦੇੜ ਸਾਹਿਬ।
ਬਿਲਕੁਲ।
ਉਸ ਤੋਂ ਬਾਅਦ ਫਿਰ ਅਸੀਂ ਜਿਹੜੇ ਨੌ ਗੁਰਦੁਆਰੇ ਉੱਥੇ ਲੋਕਲ, ਮਾ ਗੁਰਦੁਆਰਾ ਮਾਲ ਟੇਕੜੀ, ਗੁਰਦੁਆਰਾ ਸੰਗਤਸਰ ਸਾਹਿਬ ਅਤੇ ਹੋਰ ਗੁਰਦੁਆਰੇ ਨੇ ਜਿਹੜੇ ਗੁਰੂ ਸਾਹਿਬ ਜੀ ਦਾ ਦਮਦਮਾ ਸਥਾਨ, ਅਤੇ ਬਾਸਮਤ ਨਗਰ ਉੱਥੋਂ ਚਾਲੀ ਕਿਲੋਮੀਟਰ ਦੂਰ ਹੈ ਹਜੂਰ ਸਾਹਿਬ ਤੋਂ। ਪਹਿਲਾਂ ਗੁਰੂ ਸਾਹਿਬ ਠਹਿਰੇ ਉੱਥੇ ਸੀ ਬਾਸਮਤ ਨਗਰ। ਉੱਥੇ ਜਦੋਂ ਗੁਰਦੁਆਰਾ ਬਣਾਉਣ ਲੱਗੇ, ਸੰਗਤਾਂ ਨੂੰ ਪਤਾ ਸੀ ਵੀ ਇੱਥੇ ਗੁਰੂ ਸਾਹਿਬ ਆਏ ਨੇ, ਅਤੇ ਉਹਨਾਂ ਨੇ ਜਦੋਂ ਖੁਦਾਈ ਕਰੀ ਤਾਂ ਹੇਠੋਂ ਗੁਰੂ ਸਾਹਿਬ ਜੀ ਦਾ ਵਰਸਾ ਉਹ ਪ੍ਰਾਪਤ ਹੋਇਆ, ਉਹ ਉਸ ਸਥਾਨ 'ਤੇ ਮੌਜੂਦ ਹੈ ਹੁਣ।
ਇਹ ਆਪਣੇ ਧੰਨ ਧੰਨ ਸ੍ਰੀ ਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਵਰਸਾ ਸਾਹਿਬਾਨ ਨੂੰ ਮਤਲਬ ਨਿਕਲੇ।
ਹਾਂ ਹਾਂ ਹਾਂਜੀ ਹਾਂ, ਗੁਰੂ ਸਾਹਿਬ ਜੀ ਦਾ ਬਖਸ਼ਿਸ਼ ਜਿਹੜਾ ਵਰਛਾ ਹੈ ਉਹ ਉੱਥੇ ਪਿਆ ਹੈ, ਉਹ ਸੰਗਤਾਂ ਦਰਸ਼ਨ ਕਰਦੀਆਂ ਨੇ। ਉੱਥੇ ਗੁਰੂ ਸਾਹਿਬ ਜੀ ਅੱਠ ਦਿਨ ਠਹਿਰੇ। ਬਹੁਤ ਵਧੀਆ ਰਮਣੀਕ ਜਗ੍ਹਾ, ਫੁੱਲਾਂ ਫਲਾਂ ਵਾਲੀ ਧਰਤੀ ਆ ਉਹ, ਬਹੁਤ ਹੀ ਉੱਥੇ ਸ਼ਾਂਤੀ ਮਿਲਦੀ ਹੈ ਜਿਹੜੀ ਵੀ ਸੰਗਤ ਜਾਂਦੀ ਹੈ।
ਅੱਛਾ ਬਾਬਾ ਜੀ, ਤੁਸੀਂ ਉੱਥੇ ਹਰ ਸਾਲ ਜਾਂਦੇ ਹੋ ਤੇ ਉੱਥੇ ਤੁਹਾਡਾ ਰਾਬਤਾ ਜਿਹੜਾ ਮਤਲਬ ਉੱਥੇ ਦੇ ਸਿੱਖਾਂ ਪਰਿਵਾਰਾਂ ਦੇ ਨਾਲ ਵੀ ਹੁੰਦਾ ਹੈ ਨਾ, ਤੁਸੀਂ ਵਿਚਾਰਾਂ ਸਾਂਝੀਆਂ ਕਰਦੇ ਹੋ, ਤੁਹਾਨੂੰ ਮੌਕਾ ਜਿਹੜਾ ਹੈਗਾ ਉੱਥੇ ਲੱਗਦਾ ਹੈ ਨਾ, ਤੇ ਤੁਹਾਨੂੰ ਉੱਥੇ ਕੀ ਸਿੱਖਣ ਨੂੰ ਮਿਲਦਾ ਦੂਸਰੇ ਸਿੱਖ ਪਰਿਵਾਰਾਂ ਤੋਂ ਜਿਹੜੇ ਤੁਹਾਨੂੰ ਉੱਥੇ ਮਿਲਦੇ ਨੇ?
ਹਾਂਜੀ ਹਾਂਜੀ। ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਸੇਵਾ ਕਰਵਾ ਰਹੇ ਨੇ। ਉੱਥੇ ਜਦੋਂ ਅਸੀਂ ਦੱਖਣੀ ਸਿੰਘਾਂ ਨੂੰ ਮਿਲਦੇ ਹਾਂ, ਉੱਥੇ ਬੜਾ ਮਹਿਸੂਸ ਕਰੀਦਾ, ਕਿਉਂਕਿ ਉਹ ਦੱਸਦੇ ਨੇ, ਕਹਿੰਦੇ ਵੀ ਜਦੋਂ ਸਾਡੇ ਕੋਈ ਬੱਚਾ ਦਾੜ੍ਹੀ ਕੇਸ ਕਟਾ ਦਿੰਦਾ ਨਾ, ਅਸੀਂ ਉਹਨੂੰ ਰਿਸ਼ਤਾ ਨਹੀਂ ਕਰਦੇ ਹੈਗੇ।
ਹੂੰ।
ਸਾਡੇ ਨਾਲੋਂ ਬਹੁਤ ਵਧੀਆ ਉਹਨਾਂ ਦੀ ਸੋਚ ਹੈ, ਕਿਉਂਕਿ ਇੰਨਾ ਪਰਪੱਕ ਨੇ ਸਿੱਖੀ ਦੇ ਵਿੱਚ ਵੀ ਉਹ ਰਿਸ਼ਤਾ ਨਹੀਂ ਕਰਦੇ ਦਾੜ੍ਹੀ ਕੇਸ ਕੱਟੇ ਵਾਲੇ ਨੂੰ, ਜਿੰਨਾ ਚਿਰ ਉਹ ਆਪਣੇ ਅਸਲੀ ਸਰੂਪ ਦੇ ਵਿੱਚ ਨਹੀਂ ਆਉਂਦਾ।
ਗੁਰੂ ਗੋਬਿੰਦ ਮਹਾਰਾਜ ਨੇ ਸਾਨੂੰ ਸਰੂਪ ਬਖਸ਼ਿਆ, ਕੁਰਬਾਨੀਆਂ ਕਿੱਡੀਆਂ ਵੱਡੀਆਂ ਹੋਈਆਂ ਨੇ, ਹੈ ਨਾ ਜੀ। ਅਤੇ ਅੱਜ ਉਹੀ ਤੁਸੀਂ ਗੱਲ ਕਰੀ ਆ ਕਿ ਆ ਮਹਾਨ ਇਹਨਾਂ ਸਿੱਖਾਂ ਦੀ ਗੱਲ ਕੀਤੀ ਆ, ਪਰਿਵਾਰਾਂ ਦੀ ਗੱਲ ਕੀਤੀ ਆ ਬਾਬਾ ਜੀ, ਕਿ ਉਹ ਰਿਸ਼ਤਾ ਤੱਕ ਵੀ ਨਹੀਂ ਕਰਦੇ। ਪਰ ਅੱਜ ਸਾਡੇ ਜਿਹੜੇ ਨੌਜਵਾਨ ਨੇ ਪਤਿਤਪਣੇ ਵੱਲ ਨੂੰ ਵੱਧਦੇ ਜਾ ਰਹੇ ਨੇ, ਨਸ਼ਿਆਂ ਵੱਲ ਨੂੰ ਵੱਧਦੇ ਜਾ ਰਹੇ ਨੇ। ਇਹ ਰੀਤ ਨੂੰ ਘਟਾਉਣ ਦੇ ਲਈ ਆਪਾਂ ਕਿਹੜੇ ਕਿਹੜੇ ਹੋਰ ਉਪਰਾਲੇ ਕਰਨ ਦੇ ਯਤਨ ਕਰ ਸਕਦੇ ਹਾਂ?
ਦੇਖੋ ਜੀ, ਇਹ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ, ਇਹ ਵੱਡਾ ਯੋਗਦਾਨ ਪਾ ਰਹੀਆਂ ਨੇ, ਕਰਦੇ ਵੀ ਨੇ ਅਤੇ ਉਹਨਾਂ ਨੂੰ ਹੋਰ ਹੰਭਲਾ ਮਾਰਨਾ ਚਾਹੀਦਾ। ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰਨਾ ਚਾਹੀਦਾ, ਗੁਰਮਤਿ ਦਾ ਪ੍ਰਚਾਰ ਕਰਨ, ਗੁਰਬਾਣੀ ਤੋਂ ਸੇਧ ਲੈ ਕੇ ਇਹ ਜੀਵਨ ਬਦਲਿਆ ਜਾ ਸਕਦਾ। ਕਿਉਂਕਿ ਸਾਡੇ ਨਾਲ ਜਦੋਂ ਹਜ਼ੂਰ ਸਾਹਿਬ ਜਾਂਦੇ ਆ ਸੰਗਤ, ਤਕਰੀਬਨ ਹਰ ਸਾਲ ਪੰਜ ਸੱਤ ਸਿੰਘ ਤਿਆਰ ਹੋ ਕੇ ਆਉਂਦੇ ਨੇ ਉੱਥੇ, ਅੰਮ੍ਰਿਤਸਰ ਗੁਰੂ ਵਾਲੇ ਬਣ ਕੇ ਆਉਂਦੇ ਨੇ ਉੱਥੇ, ਅਤੇ ਪਿੰਡ ਦੇ ਵੀ ਖੁਸ਼ ਹੁੰਦੇ ਨੇ ਵੀ ਸਿੰਘ ਸੱਜ ਕੇ ਆਏ ਨੇ, ਮਾਈਆਂ ਵੀ, ਬਜ਼ੁਰਗ ਵੀ।
ਅੰਮ੍ਰਿਤ ਛਕਦੇ ਨੇ, ਗੁਰੂ ਵਾਲੇ ਬਣਦੇ ਨੇ। ਅੱਛਾ ਬਾਬਾ ਜੀ, ਮਾਤਾਵਾਂ ਦਾ ਕੀ ਰੋਲ ਆ ਊੜੇ ਨੂੰ ਅਤੇ ਜੂੜੇ ਨੂੰ ਸੰਭਾਲਣ ਦਾ, ਕਿ ਸਾਡੀ ਮਾਂ ਬੋਲੀ ਪੰਜਾਬੀ ਨੂੰ ਸੰਭਾਲੀਏ, ਅਸੀਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਲਾਈਏ, ਉਹਨਾਂ ਦੇ ਕੇਸ ਨੇ ਜਿਹੜੇ ਉਹ ਰੱਖੀਏ, ਉਹਨਾਂ ਦੀ ਸੰਭਾਲ ਕਰੀਏ। ਇਹਦੇ ਵਿੱਚ ਸਾਡੀਆਂ ਮਾਵਾਂ ਨੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ ਬੱਚੇ ਸੰਭਾਲਦੀਆਂ ਨੇ, ਉਹਨਾਂ ਦਾ ਕਿੱਡਾ ਕੁ ਅਹਿਮ ਰੋਲ ਹੈ?
ਸਭ ਤੋਂ ਵੱਡਾ ਰੋਲ ਤਾਂ ਮਾਂ ਦਾ ਹੀ ਹੈ, ਕਿਉਂਕਿ ਗੁਰੂ ਸਾਹਿਬ ਨੇ ਗੁਰਦੇਵ ਮਾਤਾ ਸਭ ਤੋਂ ਪਹਿਲਾਂ ਗੁਰੂ ਹੈ ਬੱਚੇ ਦਾ, ਮਾਂ ਹੈ। ਉਹਨੇ ਜਿਵੇਂ ਜਿਹੋ ਜਿਹੀ ਸਿੱਖਿਆ ਦੇਣੀ ਹੈ ਬਈ ਉਹੋ ਜਿਹਾ ਉਹਦਾ ਜੀਵਨ ਬਣਨਾ ਸ਼ੁਰੂ ਹੋ ਜਾਂਦਾ। ਜਦੋਂ ਮਾਤ ਗਰਭ ਦੇ ਵਿੱਚ ਬੱਚਾ ਹੁੰਦਾ, ਉਦੋਂ ਸਿਮਰਨ ਕਰੇ, ਪਾਠ ਕਰੇ, ਤਾਂ ਇਹਦਾ ਅਸਰ ਬਹੁਤ ਹੀ ਜ਼ਿਆਦਾ ਪੈਂਦਾ। ਇਸ ਪਾਸੋਂ ਸਾਡੀਆਂ ਮਾਵਾਂ ਹਟ ਗਈਆਂ। ਦਾਦੀਆਂ ਨੇ ਜਿਹੜੀਆਂ ਸਾਡੀਆਂ, ਉਹ ਪਹਿਲਾਂ ਬਹੁਤ ਸਿਮਰਨ ਕਰਦੀਆਂ ਸੀ, ਪਾਠ ਵੀ ਕਰਦੀਆਂ ਸੀ, ਅਤੇ ਸਾਨੂੰ ਵੀ ਇਹ ਮਾਵਾਂ ਨੂੰ ਸਮਝਣਾ ਪਊਗਾ, ਊੜਾ ਅਤੇ ਜੂੜਾ ਸਾਂਭਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਇਹ ਨਹੀਂ ਸਾਂਭਦੇ ਤਾਂ ਅਸੀਂ ਗੁਰੂ ਸਾਹਿਬ ਤੋਂ ਪਾਸਾ ਵੱਟੀ ਬੈਠੇ ਹਾਂ, ਗੁਰੂ ਸਾਹਿਬ ਸਾਡੇ 'ਤੇ ਖੁਸ਼ ਨਹੀਂ ਹੈਗੇ।
ਬਾਬਾ ਜੀ, ਯਾਤਰਾਵਾਂ ਕਰਨ ਦਾ ਵੀ ਤਾਂ ਤਾਂ ਹੀ ਫਾਇਦਾ ਜੇ ਅਸੀਂ ਸਿੱਖੀ ਸਿਧਾਂਤਾਂ ਨੂੰ, ਗੁਰੂ ਸਾਹਿਬ ਦੇ ਉਪਦੇਸ਼ਾਂ ਨੂੰ ਆਪਣੇ ਵਿੱਚ ਲਿਆ ਕੇ ਗ੍ਰਹਿਣ ਕਰਕੇ ਆਪਣਾ ਜੀਵਨ ਹੈ ਜਿਹੜਾ ਉਹ ਬਸਰ ਕਰੀਏ, ਹੈ ਨਾ।
ਹਾਂਜੀ ਹਾਂਜੀ।
ਅਤੇ ਹੋਰ ਤੁਹਾਨੂੰ ਇਹਨਾਂ ਯਾਤਰਾ ਯਾਤਰਾਵਾਂ, ਧਾਰਮਿਕ ਯਾਤਰਾਵਾਂ, ਚਾਹੇ ਕੋਈ ਵੀ ਧਰਮ ਦੇ ਵਿੱਚ ਯਾਤਰਾਵਾਂ ਹੋਣ, ਉਹਨਾਂ ਦਾ ਜੀਵਨ ਦੇ ਉੱਤੇ ਅਤੇ ਸਿਹਤ ਦੇ ਉੱਤੇ ਕਿੰਨਾ ਕੁ ਇਹਨਾਂ ਦਾ ਪ੍ਰਭਾਵ ਪੈਂਦਾ?
ਦੇਖੋ ਜੀ, ਜਿਹੜੇ ਮਨ ਕਰਕੇ ਜਾਂਦੇ ਨੇ ਉਹਨਾਂ 'ਤੇ ਅਸਰ ਬਹੁਤ ਪੈਂਦਾ ਇਸ ਗੱਲ ਦਾ, ਕਿਉਂਕਿ ਪਹਿਲਾਂ ਵੀ ਦੱਸਿਆ ਮੈਂ, ਜੇ ਅਸਰ ਪੈਂਦਾ ਤਾਂ ਉੱਥੇ ਜਾ ਕੇ ਸਿੰਘ ਵੀ ਸਜਦੇ ਨੇ।
ਹੋਰ ਕੀ ਮਹਿਸੂਸ ਕਰਦੇ ਹੋ ਯਾਤਰਾਵਾਂ ਦੇ?
ਹੋਰ ਉੱਥੇ ਦੇਖੋ ਜੀ, ਇੱਕ ਤਾਂ ਬੰਦਾ ਚਿੰਤਾ ਮੁਕਤ ਹੋ ਜਾਂਦਾ ਉੱਥੇ ਯਾਤਰਾਵਾਂ 'ਤੇ ਜਾ ਕੇ। ਪਰਿਵਾਰ ਦੇ ਜਿਹੜੇ ਧੰਦੇ ਨੇ ਜਿਨ੍ਹਾਂ ਦੇ ਵਿੱਚ ਅਲਝਿਆ ਹੋਇਆ ਇਹ, ਉਹਨਾਂ ਨੂੰ ਸਮਾਪਤ ਕਰਕੇ ਜਾਂਦਾ ਜਦੋਂ ਯਾਤਰਾ 'ਤੇ ਜਾਂਦਾ। ਹੁਣ ਅਸੀਂ ਪੰਦਰਾਂ ਦਿਨ ਦਾ ਟੂਰ ਲੈ ਕੇ ਜਾ ਰਹੇ ਹਾਂ ਯਾਤਰਾ 'ਤੇ।
ਹਾਂ, ਕਿਹੜੀ ਤਰੀਕ ਆ
ਇਹ ਤੇਈ ਤਰੀਕ ਨੂੰ ਅਸੀਂ ਐਤਵਾਰ ਨੂੰ ਜਾ ਰਹੇ ਹਾਂ, ਵਾਪਸੀ ਅਸੀਂ ਆਵਾਂਗੇ ਛੇ ਤਰੀਕ ਨੂੰ।
ਵਾਪਸੀ? ਠੀਕ ਹੈ। ਤੇ ਬਾਬਾ ਜੀ, ਮੈਨੂੰ ਇੱਕ ਤੁਸੀਂ ਹੋਰ ਦੱਸੋ ਕਿ ਵੀ ਜਿਹੜੇ ਅਖੀਰ ਦੇ ਵਿੱਚ ਮੈਂ ਇਹੀ ਸੰਦੇਸ਼ ਆ ਤੁਹਾਡੇ ਤੋਂ ਲੈਣਾ ਚਾਹਾਂਗਾ ਕਿ ਵੀ ਆਪਾਂ ਨੌਜਵਾਨਾਂ ਨੂੰ ਸਿੱਖੀ ਦੇ ਵਿੱਚ ਜੋੜਨ ਦੇ ਲਈ ਕੀ ਸੰਦੇਸ਼ ਦਈਏ? ਇਹ ਜਿਹੜੀਆਂ ਧਾਰਮਿਕ ਯਾਤਰਾਵਾਂ ਹੁੰਦੀਆਂ ਨੇ, ਕਈ ਬੰਦੇ ਹੁਣ ਅਸੀਂ ਦੇਖਿਆ ਇੱਥੇ ਹੁੱਲੜਬਾਜੀ ਵੀ ਕਰਦੇ ਨੇ ਜਿਵੇਂ, ਹਨਾ?
ਹਾਂਜੀ,
ਤੇ ਤੁਹਾਡਾ ਆਖਰੀ ਸੰਦੇਸ਼ ਕੀ ਦੇਣਾ ਚਾਹੋਗੇ ਸੰਗਤ ਨੂੰ?
ਦੇਖੋ ਜੀ, ਜਿੰਨੀ ਸੰਗਤ ਸਾਡੇ ਨਾਲ ਜਾਂਦੀ ਆ, ਉੱਥੇ ਜਾ ਕੇ ਅਸੀਂ ਸੇਵਾ ਦੇ ਵਿੱਚ ਚਲਾ ਦਿੰਦੇ ਹਾਂ ਸੰਗਤ ਨੂੰ, ਅਤੇ ਸਿਮਰਨ ਵੀ ਕਰਦੀ ਹੈ ਸੰਗਤ, ਸੇਵਾ ਵੀ ਕਰਦੀ ਹੈ ਹੱਥੀਂ, ਅਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਅਤੇ ਸੰਗਤਾਂ ਨੇ ਐਤਕੀ ਇਸ ਵਾਰੀ ਜੇ ਪ੍ਰੇਮ ਨੂੰ ਦੇਖ ਕੇ, ਪਹਿਲਾਂ ਅਸੀਂ ਦਸ ਕੁ ਦਿਨ ਦੀ ਯਾਤਰਾ ਲੈ ਕੇ ਜਾਂਦੇ ਸੀ, ਨੌ ਦਸ ਦਿਨ ਦੀ, ਅਤੇ ਪਿਛਲੀ ਵਾਰੀ ਸੰਗਤਾਂ ਨੇ ਕਿਹਾ, ਕਹਿੰਦੇ ਵੀ ਥੋੜ੍ਹੀ ਯਾਤਰਾ ਦਾ ਸਮਾਂ ਵਧਾਓ, ਸੇਵਾ ਕਰਨ ਨੂੰ ਬੜਾ ਮਨ ਕਰਦਾ, ਆਉਣ ਨੂੰ ਜੀਅ ਨਹੀਂ ਕਰਦਾ।
ਹੁੱਲੜਬਾਜੀ ਬਾਰੇ
ਹੁੱਲੜਬਾਜ਼ੀ ਨਹੀਂ ਉੱਥੇ ਹੁੰਦੀ ਜਮੀ, ਉੱਥੇ ਤਾਂ ਕੋਈ ਚੋਰੀ ਵੀ ਨਹੀਂ ਕਰਦਾ ਹੈਗਾ, ਦੁਕਾਨਾਂ ਬਾਹਰ ਰਾਤ ਨੂੰ ਉੱਕਣੇ ਹੁੰਦੀਆਂ ਨੇ।
ਆਪਣੇ ਨਾਲੋਂ ਵਾਤਾਵਰਨ ਕਿਸ ਤਰ੍ਹਾਂ, ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨੇ ਚੀਜ਼ਾਂ ਨੂੰ ਸੰਭਾਲਣ ਦੀ ਲੋੜ ਹੈ। ਪੰਜਾਬ ਦੇ ਵਿੱਚ ਤਾਂ ਹੁਣ ਅਸੀਂ ਦੇਖਦੇ ਹੀ ਹਾਂ, ਤੁਸੀਂ ਮਹਾਰਾਸ਼ਟਰ ਦੇ ਵਿੱਚ ਜਾਂਦੇ ਹੋ, ਹੋਰ ਥਾਵਾਂ ਦੇ ਉੱਤੇ ਵੀ ਬਾਬਾ ਜੀ ਪ੍ਰਚਾਰ ਕਰਨ ਜਾਂਦੇ ਹੋ, ਕਿਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ ਕਿ ਵੀ ਆਪਾਂ ਉਹ ਗੁਰੂ ਸਾਹਿਬਾਨ ਨੇ ਜਿਹੜੀਆਂ ਸਾਨੂੰ ਤਿੰਨੇ ਚੀਜ਼ਾਂ ਦੱਸੀਆਂ ਨੇ, ਉਹਨਾਂ ਦੇ ਉੱਤੇ ਅਸੀਂ ਅਮਲ ਕਰ ਰਹੇ ਹਾਂ?
ਦੇਖੋ ਜੀ, ਗੁਰੂ ਸਾਹਿਬ ਦਾ ਸਿਧਾਂਤ ਹੈ ਜਿਹੜਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹਨੂੰ ਅਸੀਂ ਮੁੱਖ ਰੱਖ ਕੇ ਤੁਰਨਾ। ਗੁਰਬਾਣੀ ਵੀ ਪੜ੍ਹਾਂਗੇ, ਜਿਸ ਸਿਧਾਂਤ ਨੂੰ ਮੰਨਾਂਗੇ ਅਸੀਂ, ਸਿਮਰਨ ਵੀ ਕਰਾਂਗੇ, ਹੱਥੀਂ ਸੇਵਾ ਵੀ ਕਰਾਂਗੇ। ਅਤੇ ਯਾਤਰਾ 'ਤੇ ਜਾਣ ਦਾ ਤਾਂ ਹੀ ਫਾਇਦਾ ਜੇ ਅਸੀਂ ਆਪਣੇ ਜੀਵਨ ਦੇ ਵਿੱਚ ਤਬਦੀਲੀ ਲਿਆਵਾਂਗੇ। ਅਸੀਂ ਤਕਰੀਬਨ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਦੋਂ ਸੰਗਤ ਸਾਡੇ ਨਾਲ ਜਾਂਦੀ ਹੈ ਤਾਂ ਹਰ ਵਾਰੀ ਕੋਈ ਨਾ ਕੋਈ ਆਪਣੇ ਜੀਵਨ ਦੇ ਵਿੱਚ ਬਦਲਾਅ ਲੈ ਕੇ ਆਉਂਦਾ, ਅਤੇ ਅਜੇ ਤੱਕ ਵੀ ਪਰਪੱਕ ਨੇ ਜਿਹੜੇ ਉੱਥੋਂ ਅੰਮ੍ਰਿਤ ਛਕ ਕੇ ਆਏ ਨੇ।
ਬਾਬਾ ਜੀ, ਤੁਹਾਤੋਂ ਮਤਲਬ ਅਸੀਂ ਤਾਂ ਸੇਧ ਲੈਂਦੇ ਹੀ ਹਾਂ, ਨਾਲ ਦੇ ਨਾਲ ਧਾਰਮਿਕ ਵਿਚਾਰਾਂ ਦੇ ਵੀ ਤੁਹਾਡੇ ਨਾਲ ਸਾਂਝ ਹੈ ਜਿਹੜੀ ਸਮੇਂ ਸਮੇਂ ਸਿਰ ਪਾਉਂਦੇ ਰਹਿੰਦੇ ਹਾਂ। ਅਤੇ ਨਾਲ ਨਾਲ ਤੁਸੀਂ ਇਹ ਦੱਸੋ ਵੀ ਜਦੋਂ ਰਿਟਾਇਰਮੈਂਟ ਹੋ ਜਾਂਦੀ ਆ, ਤੁਸੀਂ ਤਾਂ ਵੱਡੇ ਉਪਰਾਲੇ ਕਰਦੇ ਹੋ, ਸਮਾਜਿਕ ਉਪਰਾਲੇ ਵੀ ਨੇ, ਧਾਰਮਿਕ ਉਪਰਾਲੇ ਵੀ ਨੇ, ਨੌਜਵਾਨਾਂ ਨੂੰ ਸਿੱਖੀ ਨਾਲ ਜੋੜਦੇ ਹੋ, ਹੈ ਨਾ ਜੀ?
ਹਾਂਜੀ,
ਅਤੇ ਜਿਹੜੇ ਸਾਡੇ ਬੰਦੇ ਮਤਲਬ ਨਾ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਰਿਟਾਇਰਮੈਂਟ ਹੋ ਕੇ ਘਰੇ ਬੈਠੇ ਆ, ਹੈ ਨਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਵੀ ਸਮਾਜਿਕ ਕੰਮਾਂ ਦੇ ਵਿੱਚ ਲੋਕਾਂ ਦੇ ਨਾਲ ਸਾਂਝ ਪਾਓ, ਕਿਉਂਕਿ ਜਿਹੜਾ ਹੁਣ ਕਿਰਤੀ ਲੋਕ ਹੈ, ਕਿਸਾਨ ਹੈ, ਮਜ਼ਦੂਰ ਹੈ, ਵਪਾਰੀ ਹੈ, ਮੱਧ ਵਰਗ ਦਾ ਦੁਕਾਨਦਾਰ ਹੈ ਵਿਚਾਰਾ ਬਹੁਤ ਵੱਡਾ ਹੈ। ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ।
ਉਹ ਚੌਪਟਾ ਮਾਰੀ ਮਾਰਨ ਦੀ ਤਿਆਰੀ ਦੇ ਵਿੱਚ ਹੈ, ਖੇਤੀ ਦੇ ਕਬਜ਼ਾ ਕਰਨ ਨੂੰ ਬੈਠਾ ਹੈ। ਅਤੇ ਜੇ ਅਸੀਂ ਗੁਰੂ ਸਾਹਿਬ ਦੇ ਸਿਧਾਂਤ ਨੂੰ ਲੈ ਕੇ ਚੱਲਾਂਗੇ ਤਾਂ ਅਸੀਂ ਆਪਣੇ ਆਪ ਨੂੰ ਤਿਆਰ ਵੀ ਕਰਾਂਗੇ, ਅੰਮ੍ਰਿਤ ਛਕ ਕੇ ਸਿੰਘ ਸਜਾਂਗੇ ਅਤੇ ਸਾਨੂੰ ਸੋਝੀ ਆਊਗੀ। ਜੇ ਅਸੀਂ ਨਸ਼ਿਆਂ ਦੇ ਵਿੱਚ ਕਮਲੇ ਜਿਹੇ ਹੋਏ ਫਿਰੀ ਜਾਵਾਂਗੇ, ਫਿਰ ਸਾਨੂੰ ਸੋਝੀ ਵੀ ਕੀ ਆਉਣੀ ਹੈ। ਇਸ ਕਰਕੇ ਨਸ਼ਿਆਂ ਦਾ ਤਿਆਗ ਕਰਨਾ ਬਹੁਤ ਜ਼ਰੂਰੀ ਹੈ। ਪਿੰਡ ਪਿੰਡ ਪੱਧਰ 'ਤੇ ਗੁਰਸਿੱਖੀ ਦਾ, ਗੁਰਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ ਹੈ। ਅਤੇ ਜੇ ਪ੍ਰਚਾਰ ਉਹ ਕਰੇ ਜਿਹੜਾ ਆਪ ਜੀਵਨ ਨੂੰ ਬਣਾਈ ਬੈਠਾ, ਉਹਦਾ ਅਸਰ ਜ਼ਿਆਦਾ ਪੈਂਦਾ। ਜੇ ਹੁਣ ਜੀ ਪ੍ਰਚਾਰ ਹੀ ਕਰੇ, ਅਵਰ ਉਪਦੇਸੇ ਆਪ ਨਾ ਕਰੇ, ਆਪ ਆਪ ਜਨਮੇ ਮਰੇ ਵਾਲੀ ਗੱਲ ਹੋ ਜਾਂਦੀ ਹੈ। ਪਾਠ ਪੜ੍ਹੇ ਮੁਖ ਝੂਠੋਂ ਬੋਲੇ ਨਿਗੋਰੇ ਕੀ ਮਤ ਹੋਏ। ਆਪਣੇ ਆਪ ਵਿੱਚ ਤਬਦੀਲੀ ਵੀ ਹੋਣੀ ਚਾਹੀਦੀ ਹੈ ਵੀ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਵੀ ਹਾਂ ਬਾਕੀ ਜਿਹੜੀ ਗੱਲ ਇਹ ਕਹਿੰਦੇ ਇਹਦੇ ਵਿੱਚ ਹੈਗੀ ਹੈ।
ਬਾਬਾ ਬੁੱਧ ਸਿੰਘ ਜੀ ਧਾਰਮਿਕ ਸ਼ਖਸੀਅਤ ਸਾਡੇ ਨਾਲ ਹੁਣ ਇਹਨਾਂ ਨੇ ਧਾਰਮਿਕ ਵਿਚਾਰਾਂ ਕੀਤੀਆਂ। ਬੜਾ ਯੋਗ ਉਪਰਾਲਾ ਕਰ ਰਹੇ ਨੇ ਕਿ ਪਿੰਡ ਬਰਮਾਲੀਪੁਰ ਤੋਂ ਹਰ ਸਾਲ ਦੀ ਤਰ੍ਹਾਂ ਹਜ਼ੂਰ ਸਾਹਿਬ ਦੀ ਜਿਹੜੀ ਯਾਤਰਾ ਉਹ ਲੈ ਕੇ ਜਾ ਰਹੇ ਨੇ। ਸੰਗਤ ਦਾ ਬੜਾ ਰੁਝਾਨ ਆ ਅਤੇ ਬਾਬਾ ਜੀ ਨੇ ਨਾਲ ਨਾਲ ਨੌਜਵਾਨਾਂ ਨੂੰ ਦੱਸਿਆ ਕਿ ਗੁਰਬਾਣੀ ਦੇ ਨਾਲ ਜੁੜੋ, ਸਿੱਖ ਸਜੋ, ਆਪਣੇ ਕਕਾਰ ਪਹਿਨੋ। ਅਤੇ ਦੂਜੇ ਨੰਬਰ 'ਤੇ ਇਹਨਾਂ ਨੇ ਨਸ਼ੇ ਦਾ ਤਿਆਗ ਕਰਨ ਦੇ ਲਈ ਆਖਿਆ, ਜੂੜਾ ਅਤੇ ਊੜਾ ਨੂੰ ਸੰਭਾਲਣ ਦੇ ਲਈ ਮਾਤਾਵਾਂ ਦੇ ਰੋਲ ਦੇ ਉੱਤੇ ਇਹਨਾਂ ਨੇ ਆਪਣੀਆਂ ਅਹਿਮ ਵਿਚਾਰਾਂ ਰੱਖੀਆਂ। ਅਤੇ ਸਭ ਤੋਂ ਵੱਡੀ ਗੱਲ ਇਹਨਾਂ ਨੇ ਕਹੀ ਆ ਕਿ ਵੀ ਆਪਾਂ ਗੁਰੂ ਦੇ ਨਾਲ ਜੁੜੀਏ, ਗੁਰੂ ਵਾਲੇ ਬਣੀਏ ਅਤੇ ਜਿਹੜਾ ਗੁਰਬਾਣੀ ਦੇ ਵਿੱਚ ਪਾਠ ਆ ਅਸਲ ਜੋ ਸਾਨੂੰ ਜੀਵਨ ਦੀ ਜਾਂਚ ਸਿਖਾਉਂਦਾ, ਉਹਦੇ ਉੱਤੇ ਪਹਿਰਾ ਦੇ ਕੇ ਆਪਾਂ ਆਪਣੇ ਜੀਵਨ ਨੂੰ ਢਾਲੀਏ ਅਤੇ ਉਸੇ ਤਰ੍ਹਾਂ ਗੁਰੂ ਸਾਹਿਬਾਨਾਂ ਦੇ ਦੱਸੇ ਉਪਦੇਸ਼ ਦੇ ਜੀਵਨ ਨੂੰ ਜਿਹੜਾ ਬਸਰ ਕਰੀਏ। ਬਾਬਾ ਜੀ, ਤੁਸੀਂ ਸਾਨੂੰ ਵੱਡੇ ਇਹ ਪੱਧਰ ਦੇ ਉੱਤੇ ਅਤੇ ਵੱਡੇ ਆਪਣੇ ਅਹਿਮ ਵਿਚਾਰ ਰੱਖੇ ਨੇ ਸੰਗਤ ਦੇ ਨਾਲ। ਤੁਹਾਡਾ ਅਸੀਂ ਇਹਨਾਂ ਵਿਚਾਰਾਂ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਜੀ ਧੰਨਵਾਦ ਕਰਦਾ ਮਨਪ੍ਰੀਤ ਸਰ ਰਣਦਿਓ ਡੀ ਡੀ ਚੈਨਲ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ, ਕਿਉਂਕਿ ਤੁਸੀਂ ਵੀ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਦੇ ਰੂਬਰੂ ਹੋ ਕੇ ਲੋਕਾਂ ਦੀ ਉੱਥੋਂ ਤੱਕ ਗੱਲ ਨੂੰ ਪਹੁੰਚਾਉਂਦੇ ਹੋ, ਜਿਹੜੀ ਚੀਜ਼ ਦੀ ਜ਼ਰੂਰਤ ਅੱਜ ਸਮੇਂ ਦੀ ਮੰਗ ਹੈ, ਕਿਉਂਕਿ ਇਹ ਮੀਡੀਆ ਹੀ ਦੂਰ ਤੱਕ ਪਹਿ ਪਹੁੰਚਾ ਸਕਦਾ ਗੱਲ ਨੂੰ, ਨਹੀਂ ਪਹਿਲਾਂ ਇੰਨਾ ਪ੍ਰਚਾਰ ਨਹੀਂ ਸੀ, ਕਿਉਂਕਿ ਮੀਡੀਆ ਦਾ ਵੀ ਬਹੁਤ ਯੋਗਦਾਨ ਹੈ। ਮੈਂ ਤੁਹਾਡਾ ਬਹੁਤ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਅਪਡੇਟ ਲਈ ਲੈ ਕੇ ਆਵਾਂਗੇ, ਜਦ ਤੱਕ ਬਣੇ ਰਹੋ Desh Duniya ਚੈਨਲ ਮਨਪ੍ਰੀਤ ਰਾਮਦੇਵ ਦੇ ਨਾਲ।